ਚਿੱਟਾ ਹੋ ਗਿਆ ਲਹੂ ਵੇ ਲੋਕੋ, ਚਿੱਟਾ ਹੋ ਗਿਆ ਲਹੂ। ਇਸ ਚਿੱਟੇ ਲਹੂ ਦੀ ਬੇਹੱਦ ਦਰਦਨਾਕ ਕਹਾਣੀ ਹੁਣੇ-ਹੁਣੇ ਸਾਹਮਣੇ ਆਈ ਆ ਕਿ ਸੁਨਾਮ ਵਿੱਚ ਘਰ ਦੀ ਲੜਾਈ ਕਾਰਨ ਪਿਤਾ ਨੇ ਆਪਣੇ ਜਵਾਨ ਪੁੱਤ ਨੂੰ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ। ਘਟਨਾ ਇਹ ਸਾਹਮਣੇ ਆ ਰਹੀ ਆ ਕਿ ਪਿਤਾ ਗੋਪਾਲ ਨੇ ਆਪਣੇ ਜਵਾਨ ਬੇਟੇ ਅਮਨਦੀਪ ਨੂੰ ਇਸ ਕਰਕੇ ਗੋਲੀਆਂ ਮਾਰ ਦਿੱਤੀਆਂ ਕਿਉਂਕਿ ਜਦੋਂ ਗੋਪਾਲ ਆਪਣੇ ਘਰ ਆਇਆ, ਉਹ ਕਾਫੀ ਜ਼ਿਆਦਾ ਲੇਟ ਹੋ ਚੁੱਕਾ ਸੀ, ਤਾਂ ਉਹਦੇ ਬੇਟੇ ਅਮਨਦੀਪ ਨੇ ਪੁੱਛ ਲਿਆ ਕਿ ਤੁਸੀਂ ਇੰਨਾ ਲੇਟ ਕਿਉਂ ਹੋ ਗਏ? ਇੱਥੋਂ ਲੜਾਈ ਪੈ ਗਈ ਤੇ ਗੁੱਸੇ ਵਿੱਚ ਆਏ ਪਿਤਾ ਨੇ ਆਪਣੇ ਪੁੱਤ ਦੇ ਗੋਲੀਆਂ ਮਾਰ ਦਿੱਤੀਆਂ। ਦੱਸਿਆ ਇਹ ਜਾ ਰਿਹਾ ਕਿ ਜਿਹੜਾ ਇਹ ਗੋਪਾਲ ਹੈ, ਬੱਚਿਆਂ ਦਾ ਪਿਤਾ, ਜਿਹਨੇ ਇਹ ਕਤਲ ਕੀਤਾ, ਉਹਦੇ ਕਿਸੇ ਔਰਤ ਨਾਲ ਨਜਾਇਜ਼ ਸੰਬੰਧ ਸੀ, ਜਿਹਦੇ ਚੱਲਦੇ ਬੇਟੇ ਨੇ ਉਹਨੂੰ ਪੁੱਛਿਆ ਕਿ ਤੂੰ ਇੰਨਾ ਲੇਟ ਕਿਉਂ ਹੋਇਆ, ਤਾਂ ਘਰ ਵਿੱਚ ਕਾਫੀ ਜ਼ਿਆਦਾ ਕਲੇਸ਼ ਮੱਚ ਗਿਆ। ਪਹਿਲਾਂ ਵੀ ਇਸ ਘਰ ਵਿੱਚ ਕਲੇਸ਼ ਰਹਿੰਦਾ ਸੀ ਤੇ ਜਿਹਦੀ ਭੇਟ ਅੱਜ ਇਹ ਅਮਨਦੀਪ ਨਾਂ ਦਾ ਬੱਚਾ, ਜਿਹੜਾ ਬੇਟਾ ਏ, ਜਵਾਨ ਪੁੱਤ ਆ, ਉਹ ਚੜ੍ਹ ਗਿਆ ਏ। ਦੱਸਿਆ ਜਾ ਰਿਹਾ ਕਿ ਅਮਨਦੀਪ ਨੂੰ ਜਦੋਂ ਉਸ ਦੇ ਪਿਤਾ ਵੱਲੋਂ ਗੋਲੀਆਂ ਮਾਰ ਦਿੱਤੀਆਂ ਗਈਆਂ ਤਾਂ ਅਮਨਦੀਪ ਨੂੰ ਫਟਾਫਟ ਉਹਨਾਂ ਦੇ ਘਰ ਦੇ ਬਾਕੀ ਮੈਂਬਰ ਚੁੱਕ ਕੇ ਹਸਪਤਾਲ ਲੈ ਕੇ ਗਏ। ਹਸਪਤਾਲ ਦੇ ਬੈੱਡ ਤੇ ਅਮਨਦੀਪ ਦੀ ਜਾਨ ਚਲੀ ਗਈ ਤੇ ਉਹਦੀ ਮਾਂ ਦਾ ਤੇ ਅਮਨਦੀਪ ਦੀ ਭੈਣ ਦਾ ਰੋ ਰੋ ਕੇ ਬੁਰਾ ਹਾਲ ਆ। ਅਮਨਦੀਪ ਦੀ ਭੈਣ ਕਹਿ ਰਹੀ ਆ, ਗੱਲ ਇਹ ਆ ਰਹੀ ਆ ਕਿ ਅਮਨਦੀਪ ਦੀ ਭੈਣ ਕਹਿ ਰਹੀ ਆ ਕਿ ਜੋ ਮੇਰੇ ਪਿਤਾ ਨੇ ਕੀਤਾ, ਮੇਰਾ ਵੀਰ ਮੇਰੇ ਤੋਂ ਖੋਹ ਲਿਆ, ਮੇਰੇ ਪਿਤਾ ਨੂੰ ਫਾਂਸੀ ਲਗਾ ਦਿਓ। ਇਸ ਘਟਨਾ ਦੀ ਅਸਲ ਵਜ੍ਹਾ ਕੀ ਆ, ਗੋਪਾਲ ਨੇ ਆਪਣੇ ਹੀ ਮਾਸੂਮ ਪੁੱਤ ਨੂੰ ਕਿਉਂ ਮਾਰਿਆ, ਇਹ ਪੂਰੀ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਚੱਲੇਗਾ ਕਿ ਅਜਿਹੀ ਘਟਨਾ ਕਿਉਂ ਵਾਪਰੀ। ਇਹ ਘਟਨਾ ਉਸ ਵੇਲੇ ਵਾਪਰੀ ਜਦੋਂ ਅਮਨਦੀਪ ਦਾ ਪਿਤਾ ਕਿਤੋਂ ਆ ਘਰ ਆਇਆ, ਉਹ ਬਹੁਤ ਜ਼ਿਆਦਾ ਲੇਟ ਹੋ ਗਿਆ ਸੀ, ਜਿਹਦੇ ਤੇ ਅਮਨਦੀਪ ਨੇ ਉਹਦੇ ਤੋਂ ਪੁੱਛ ਲਿਆ ਕਿ ਤੂੰ ਇੰਨਾ ਲੇਟ ਕਿਉਂ ਆਇਆ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਜਿਹੜਾ ਇਹ ਗੋਪਾਲ ਸਿੰਘ ਆ ਉਹਦੇ ਕਿਤੇ ਨਜਾਇਜ਼ ਸੰਬੰਧ ਆ, ਜਿਹਦੇ ਕਰਕੇ ਘਰ ਵਿੱਚ ਅਕਸਰ ਹੀ ਤਣਾਤਣੀ ਦਾ ਮਾਹੌਲ ਰਹਿੰਦਾ ਸੀ। ਤਾਂ ਪਿਤਾ ਨੂੰ ਜਦੋਂ ਪੁੱਤਰ ਵੱਲੋਂ ਇਹ ਪੁੱਛਿਆ ਗਿਆ, ਆਖਰ ਘਰ ਵਿੱਚ ਜਵਾਨ ਬੇਟਾ ਸੀ, ਉਹ ਇੰਨਾ ਕੁ ਤਾਂ ਪੁੱਛ ਹੀ ਸਕਦਾ ਸੀ, ਪਰ ਇਹਦੇ ਤੇ ਕਾਫੀ ਜ਼ਿਆਦਾ ਲੜਾਈ ਹੋ ਗਈ ਤੇ ਪਿਤਾ ਨੇ ਆਪਣੇ ਹੀ ਪੁੱਤ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ। ਨਾਨਕ ਸਿੰਘ ਨੇ ਇੱਕ ਨਾਵਲ ਲਿਖਿਆ ਸੀ ਚਿੱਟਾ ਲਹੂ, ਤੇ ਅੱਜ ਸਾਡੇ ਲੋਕਾਂ ਦਾ ਖੂਨ ਵਾਕਈ ਚਿੱਟਾ ਹੋ ਗਿਆ। ਉਹਨਾਂ ਨੂੰ ਰਿਸ਼ਤਿਆਂ ਦੀ ਕੋਈ ਕਦਰ ਅਹਿਮੀਅਤ ਰਹੀ ਨਹੀਂ ਗੀ। ਹੁਣ ਤੱਕ ਕਿੰਨੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਕਿ ਨਜਾਇਜ਼ ਸੰਬੰਧਾਂ ਦੇ ਚੱਲਦਿਆਂ ਇਸ ਤਰੀਕੇ ਬੱਚੇ ਕਤਲ ਕਰ ਦਿੱਤੇ ਜਾਂਦੇ ਨੇ। ਕਿੰਨੇ ਥਾਵਾਂ ਤੇ ਹੋ ਚੁੱਕਾ ਕਿ ਮਾਂ ਵੱਲੋਂ ਆਪਣੇ ਆਸ਼ਕ ਨਾਲ ਰਲ ਕੇ ਨਜਾਇਜ਼ ਰਿਸ਼ਤੇ ਦੇ ਚੱਲਦਿਆਂ ਆਪਣੇ ਹੀ ਬੱਚਿਆਂ ਨੂੰ, ਆਪਣੇ ਹੀ ਮਾਸੂਮਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤੇ ਐਵੇਂ ਹੀ ਬਹੁਤ ਸਾਰੀਆਂ ਥਾਵਾਂ ਤੇ ਪਿ- ਪਿਤਾ ਨੇ ਅਜਿਹੇ ਕਾਂਡ ਕੀਤੇ ਨੇ ਜਿੱਥੇ ਇੱਕ ਪਿਤਾ ਨੇ ਆਪਣੇ ਨਜਾਇਜ਼ ਰਿਸ਼ਤੇ ਦੇ ਚੱਲਦਿਆਂ ਆਪਣੇ ਬੱਚਿਆਂ ਨੂੰ ਮਾਰ ਮੁਕਾਇਆ, ਤੇ ਅੱਜ ਅਮਨਦੀਪ ਵੀ ਅਜਿਹੇ ਹੀ ਇੱਕ ਨਜਾਇਜ਼ ਰਿਸ਼ਤੇ ਦੀ ਭੇਟ ਚੜ੍ਹ ਗਿਆ। ਬੇਹੱਦ ਦੁਖਦਾਇਕ ਘਟਨਾ। ਸਾਡਾ ਖੂਨ ਵਾਕਈ ਚਿੱਟਾ ਹੋ ਚੁੱਕਾ। ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ? ਸਾਡੇ ਸਮਾਜ ਦਾ ਬੇੜਾ ਗਰਕ ਹੋ ਰਿਹਾ। ਹਰ ਰੋਜ਼ ਕਿੰਨੀਆਂ ਘਟਨਾਵਾਂ ਅਜਿਹੀਆਂ ਸਾਹਮਣੇ ਆ ਜਾਂਦੀਆਂ ਨੇ ਜਿੱਥੇ ਰਿਸ਼ਤੇ ਤਾਰ-ਤਾਰ ਨਜ਼ਰ ਹੁੰਦੇ ਆਉਂਦੇ ਨੇ। ਜਿਵੇਂ ਜਿਵੇਂ ਪੂੰਜੀਵਾਦ ਦਾ ਗਲਬਾ ਵਧਿਆ ਏ, ਉਵੇਂ ਉਵੇਂ ਸਾਡੇ ਰਿਸ਼ਤੇ ਜਿਹੜੇ ਟੁੱਟ ਭੱਜ ਰਹੇ ਨੇ। ਆਪਣਿਆਂ ਵੱਲੋਂ ਆਪਣਿਆਂ ਦਾ ਕਤਲ ਕੀਤੇ ਜਾਣਾ ਇੱਕ ਮਾਮੂਲੀ ਗੱਲ ਬਣ ਕੇ ਰਹਿ ਗਿਆ। ਅੱਗੇ ਵਿਅਕਤੀ ਸਭ ਤੋਂ ਸੇਫ ਆਪਣੇ ਘਰ ਵਿੱਚ ਹੁੰਦਾ ਸੀ, ਹੁਣ ਤਾਂ ਕਮਾਲ ਦੀ ਗੱਲ ਹੋਈ ਪਈ ਆ ਕਿ ਆਪਣਾ ਹੀ ਪਿਤਾ, ਆਪਣਾ ਹੀ ਪੁੱਤ, ਆਪਣੀ ਮਾਂ, ਆਪਣਾ ਹੀ ਬੱਚਾ ਇੱਕ ਦੂਜੇ ਨੂੰ ਕਤਲ ਕਰਨ ਲੱਗੇ ਪਏ ਆ। ਯਕੀਨ ਕੀਤਾ ਜਾਵੇ ਤਾਂ ਕਿਹਦੇ 'ਤੇ ਕੀਤਾ ਜਾਵੇ? ਬੇਗਾਨਿਆਂ ਹੱਥੋਂ ਤਾਂ ਅਸੀਂ ਸੁਰੱਖਿਅਤ ਹੁੰਦੇ ਹੀ ਨਹੀਂ, ਅਸੀਂ ਆਪਣੇ ਘਰੇ ਵੀ ਸੁਰੱਖਿਅਤ ਨਹੀਂ ਰਹਿ ਗਏ। ਨੂੰ ਨਹੀਂ ਪਤਾ ਕਦੋਂ ਕਿਹਨੇ ਸਾਡਾ, ਕਿਹੜੇ ਆਪਣੇ ਨੇ ਦੁਸ਼ਮਣ ਬਣ ਜਾਣਾ, ਕਿਹੜੇ ਆਪਣੇ ਰਿਸ਼ਤੇ ਨੇ, ਕਿਹੜੇ ਆਪਣੇ ਦੋਸਤ ਨੇ, ਪਤਾ ਨਹੀਂ ਕੌਣ ਕਿਹੜਾ ਵਿਅਕਤੀ ਕਿੱਥੇ ਕਿਹੜੀ ਘਟਨਾ ਕਰ ਜੇ, ਅੱਜ ਕੱਲ੍ਹ ਪਤਾ ਹੀ ਨਹੀਂ ਲੱਗਦਾ। ਬੇਹੱਦ ਦੁਖਦਾਇਕ ਤੇ ਮੰਦਭਾਗੀ ਘਟਨਾ ਏ ਜੋ ਅੱਜ ਸੁਨਾਮ ਵਿੱਚ ਵਾਪਰੀ ਆ। ਜਦੋਂ ਇੱਕ ਜਵਾਨ ਪੁੱਤ ਦਾ ਪਿਤਾ ਗੋਪਾਲ ਸਿੰਘ ਘਰ ਆਉਂਦਾ ਤਾਂ ਜਵਾਨ ਪੁੱਤ ਵੱਲੋਂ ਆਪਣੇ ਪਿਤਾ ਨੂੰ ਪੁੱਛਿਆ ਜਾਂਦਾ ਕਿ ਤੂੰ ਇੰਨਾ ਲੇਟ ਕਿਉਂ ਹੋ ਗਿਆ, ਤਾਂ ਪਿਤਾ ਵੱਲੋਂ ਗੁੱਸੇ ਵਿੱਚ ਆ ਕੇ ਲੜਾਈ ਝਗੜਾ ਕੀਤਾ ਜਾਂਦਾ, ਜਿਹਦੇ ਵਿੱਚੋਂ ਪਿਤਾ ਆਪਣੇ ਜਵਾਨ ਪੁੱਤ 'ਤੇ ਗੋਲੀਆਂ ਚਲਾਉਂਦਾ ਏ ਤੇ ਜਵਾਨ ਪੁੱਤ ਹਸਪਤਾਲ ਜਾ ਕੇ ਦਮ ਤੋੜ ਦਿੰਦਾ ਏ, ਉਹਦੀ ਜਾਨ ਚਲੀ ਜਾਂਦੀ ਆ। ਤੇ ਉਸ ਬੱਚੇ ਦੀ ਭੈਣ ਦਾ ਤੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਸਾਡਾ ਕੱਲਾ ਕਾਰਾ ਪੁੱਤ ਸਾਡੇ ਹੀ ਪਿਓ ਨੇ ਸਾਡੇ ਤੋਂ ਖੋਹ ਲਿਆ, ਕਿਉਂਕਿ ਸਾਡੇ ਪਿਤਾ ਦੇ ਕਿਸੇ ਔਰਤ ਨਾਲ ਨਜਾਇਜ਼ ਸੰਬੰਧ ਸੀ, ਜਿਹਦੇ ਚੱਲਦੇ ਸਾਡੇ ਪਿਤਾ ਨੇ ਇਹ ਸਾਰੀ ਘਟੀਆ ਕਰਤੂਤ ਕੀਤੀ ਆ, ਆਪਣੇ ਹੀ ਹੱਥੀਂ ਆਪਣੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਦੋ ਦਿਨ ਪਹਿਲਾਂ ਹੀ ਇੱਕ ਖਬਰ ਸਾਹਮਣੇ ਆਈ ਸੀ ਕਿ ਇੱਕ ਪਿਤਾ ਵੱਲੋਂ ਆਪਣੇ ਛੋਟੇ ਜਿਹੇ ਮਾਸੂਮ ਬੱਚੇ ਦਾ ਕਤਲ ਕਰ ਦਿੱਤਾ ਗਿਆ, ਜਿਹੜਾ ਬੱਚਾ ਸਕੂਲ ਪੜ੍ਹਨ ਗਿਆ ਸੀ, ਗਿਆਰਾਂ ਕੁ ਸਾਲ ਦਾ ਉਹ ਬੱਚਾ ਸੀ, ਤੇ ਜਦੋਂ ਘਰ ਵਾਪਸ ਆ ਰਿਹਾ ਸੀ ਸਕੂਲ ਤੋਂ ਤਾਂ ਪਿਤਾ ਦੇ ਦਰਵਾਜ਼ੇ ਅੱਗੋਂ ਲੰਘ ਰਿਹਾ ਸੀ, ਕਿਉਂਕਿ ਉਹ ਬੱਚਾ ਆਪਣੀ ਮਾਂ ਨਾਲ ਕਿਸੇ ਅਲੱਗ ਜਗ੍ਹਾ 'ਤੇ ਆਪਣੇ ਨਾਨਕੇ ਘਰ ਰਹਿ ਰਿਹਾ ਸੀ, ਪਰ ਉਹ ਸਕੂਲ ਜਾਣ ਵਾਸਤੇ ਆਪਣੇ ਪਿਤਾ ਦੇ ਘਰ ਅੱਗੋਂ ਦੀ ਲੰਘਦਾ ਸੀ। ਤੇ ਜਦੋਂ ਵਾਪਸ ਸਕੂਲੋਂ ਵਾਪਸ ਆਉਂਦਾ ਹੋਇਆ ਪਿਤਾ ਦੇ ਘਰ ਅੱਗੋਂ ਲੰਘਣ ਲੱਗਾ ਤਾਂ ਪਿਤਾ ਨੇ ਉਹਨੂੰ ਆਵਾਜ਼ ਮਾਰ ਲਈ ਕਿ ਬੇਟਾ, ਮੈਂ ਤੈਨੂੰ ਕੁਝ ਦਿੰਨਾ, ਤੂੰ ਮੇਰੇ ਕੋਲ ਆ। ਤਾਂ ਉਹ ਬੱਚਾ ਵਿਚਾਰਾ ਛੋਟਾ ਸੀ, ਆਪਣੇ ਪਿਤਾ ਕੋਲ ਚਲਾ ਗਿਆ, ਕਿਉਂਕਿ ਬੱਚੇ ਨੂੰ ਆਪਣੇ ਪਿਤਾ 'ਤੇ ਤਾਂ ਵਿਸ਼ਵਾਸ ਹੀ ਹੁੰਦਾ। ਤਾਂ ਬੱਚਾ ਉਹ ਪਿਤਾ ਕੋਲ ਚਲਾ ਗਿਆ ਤਾਂ ਚਲਾ ਗਿਆ ਤੇ ਪਿਤਾ ਨੇ ਉਸ ਬੱਚੇ ਦਾ ਗਲ ਘੁੱਟ ਕੇ ਉਹਨੂੰ ਮਾਰ ਮੁਕਾਇਆ। ਉਸ ਦਿਨ ਲੋਕ ਕਹਿ ਰਹੇ ਸੀ ਕਿ ਇਹ ਪਿਤਾ ਤਾਂ ਉਸ ਦਾ ਮਤਰੇਆ ਪਿਤਾ ਏ, ਉਸ ਦਾ ਬੱਚੇ ਨਾਲ ਕੋਈ ਪਿਆਰ ਨਹੀਂ ਸੀ, ਸ਼ਾਇਦ ਉਸ ਨੇ ਇਸ ਕਰਕੇ ਇਸ ਘਟਨਾ ਨੂੰ ਅੰਜਾਮ ਦਿੱਤਾ। ਪਰ ਅੱਜ ਤਾਂ ਸਕਾ ਪਿਤਾ, ਸਕੇ ਪੁੱਤ ਨੂੰ ਆਪਣੇ ਸਕੇ ਪਿਤਾ ਨੇ ਮੌਤ ਦੇ ਘਾਟ ਉਤਾਰ ਦਿੱਤਾ। ਸਮਾਜ ਦਾ ਬੇੜਾ ਗਰਕ ਹੋ ਰਿਹਾ ਏ, ਸਮਾਜ ਕਿੱਧਰ ਨੂੰ ਜਾ ਰਿਹਾ ਏ? ਆਏ ਦਿਨ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਆਪਣੇ ਹੀ ਰਿਸ਼ਤਿਆਂ ਵਿੱਚ, ਆਪਣੇ ਹੀ ਭੈਣਾਂ ਭਰਾਵਾਂ ਵਿੱਚ। ਵਾਕਈ ਸਾਡਾ ਜਿਹੜਾ ਲਹੂ ਆ ਉਹ ਚਿੱਟਾ ਹੋ ਗਿਆ। ਸਾਡੇ ਰਿਸ਼ਤਿਆਂ ਵਿੱਚ ਪੂੰਜੀਵਾਦ ਤੇ ਨਿੱਜਵਾਦ ਇੰਨਾ ਜ਼ਿਆਦਾ ਭਾਰੂ ਹੋ ਗਿਆ ਕਿ ਸਾਨੂੰ ਰਿਸ਼ਤਿਆਂ ਦੀ ਕੋਈ ਕਦਰ ਹੀ ਨਹੀਂ ਰਹਿ ਗਈ ਹੈ। ਦਇਆ, ਪ੍ਰੇਮ ਪਿਆਰ ਦੀਆਂ ਭਾਵਨਾ ਜਿਹੜੀਆਂ ਉਹ ਸਾਰੀਆਂ ਮਿੱਟੀ 'ਚ ਮਿਲ ਗਈਆਂ। ਸਾਡੇ ਅੰਦਰ ਪ੍ਰੇਮ ਪਿਆਰ ਦੀਆਂ ਭਾਵਨਾ ਰਹਿ ਹੀ ਨਹੀਂ ਗਈਆਂ। ਬਹੁਤ ਥੋੜ੍ਹੇ ਲੋਕ ਹੋਣਗੇ ਜਿਨ੍ਹਾਂ ਅੰਦਰ ਹੈ ਦਇਆ, ਪ੍ਰੇਮ ਪਿਆਰ ਦੀਆਂ ਭਾਵਨਾ ਅੱਜ ਵੀ ਜਿੰਦਾ ਨੇ। ਬੇਹੱਦ ਦੁਖਦਾਇਕ ਘਟਨਾ ਆ ਸੁਨਾਮ ਵਿੱਚ, ਜਿੱਥੇ ਘਰ ਦੀ ਲੜਾਈ ਦੀ ਭੇਟ ਇੱਕ ਨੌਜਵਾਨ ਪੁੱਤ ਚੜ੍ਹ ਗਿਆ।
ਵਾਪਰੀ।
ਪਿਤਾ ਨੇ ਆਪਣੇ ਨੌਜਵਾਨ ਪੁੱਤ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਬੱਚੇ ਦਾ ਕਸੂਰ ਇੰਨਾ ਸੀ ਕਿ ਪਿਤਾ ਘਰ ਲੇਟ ਆਇਆ ਸੀ। ਘਰ ਦੇ ਕਹਿ ਰਹੇ ਆ ਕਿ ਸਾਡਾ ਜਿਹੜਾ ਇਹ ਗੋਪਾਲ ਹੈ, ਸਾਡਾ ਇਹ ਘਰ ਦਾ ਮੈਂਬਰ ਗੋਪਾਲ, ਬੱਚੇ ਦਾ ਪਿਤਾ, ਉਹਦੇ ਕਿਸੇ ਔਰਤ ਨਾਲ ਨਜਾਇਜ਼ ਸੰਬੰਧ ਸੀ, ਜਿਹਦੇ ਕਰਕੇ ਪਹਿਲਾਂ ਵੀ ਘਰ ਵਿੱਚ ਕਲੇਸ਼ ਰਹਿੰਦਾ ਸੀ। ਅਤੇ ਅੱਜ ਜਦੋਂ ਬੇਟੇ ਅਮਨਦੀਪ ਨੇ ਪੁੱਛਿਆ ਕਿ ਤੂੰ ਇੰਨਾ ਲੇਟ ਕਿਉਂ ਆਇਆ, ਤਾਂ ਪਿਤਾ ਨੇ ਉਹਦੇ ਉੱਪਰ ਗੋਲੀਆਂ ਚਲਾ ਦਿੱਤੀਆਂ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅਤੇ ਭੈਣ ਅਤੇ ਮਾਂ ਦਾ ਰੋ ਰੋ ਕੇ ਬੁਰਾ ਹਾਲ ਆ। ਕਹਿੰਦੇ ਆ ਸਾਨੂੰ ਇਨਸਾਫ ਦਿਓ, ਸਾਡੇ ਆਪਣੇ ਹੀ ਪਿਤਾ ਨੇ ਸਾਡਾ ਇਕਲੌਤਾ ਭਰਾ ਸਾਡੇ ਤੋਂ ਖੋਹ ਲਿਆ, ਇਕਲੌਤਾ ਪੁੱਤ ਸਾਡੇ ਤੋਂ ਖੋਹ ਲਿਆ।